ਜਿਵੇਂ ਹੀ ਜਸਟਿਨ ਟਰੂਡੋ ਦੇ ਵੱਲੋਂ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਨ ਦਾ ਐਲਾਨ ਕੀਤਾ ਗਿਆ, ਤਾਂ ਉਸ ਤੋਂ ਬਾਅਦ ਬਹੁਤ ਸਾਰਾ ਬਦਲਾਅ ਆਇਆ ਲਿਬਰਲ ਪਾਰਟੀ ਦੇ ਵਿੱਚ, ਜਿਸ ਨੇ ਸਿਆਸੀ ਗਲਿਆਰੇ ਦੇ ਵਿੱਚ ਇੱਕ ਨਵੀਂ ਚਰਚਾ ਛੇੜੀ ਹੋਈ ਹੈ।
ਬਿਲਕੁਲ ਜੀ, ਇੱਥੇ ਲਿਬਰਲ ਪਾਰਟੀ ਤਾਂ ਅ, ਫਾਇਦੇ ਦੇ ਵਿੱਚ ਨਜ਼ਰ ਆ ਰਹੀ ਹੈ।
ਹੂੰ
ਕਹਿੰਦੇ ਜਸਟਿਨ ਟਰੂਡੋ ਦਾ ਅਸਤੀਫਾ ਲਿਬਰਲ ਪਾਰਟੀ ਅ, ਵਾਸਤੇ ਇੱਕ ਖਜ਼ਾਨੇ ਦਾ ਮੂੰਹ ਖੋਲਣ ਜਾ ਰਿਹਾ ਹੈ, ਜੋ ਖਜ਼ਾਨਾ ਸ਼ਾਇਦ ਸੱਤਾ ਦੇ ਦਰਵਾਜ਼ੇ ਵੱਲ ਵੀ ਜਾ ਸਕਦਾ ਹੈ।
ਜੀ
ਹੈਰਾਨਕੁਨ ਤਰੀਕੇ ਦੇ ਨਾਲ ਜਿਹੜਾ ਨਵਾਂ ਸਰਵੇ ਆਇਆ ਐਕੋਸ ਦਾ, ਉਹਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਲੀਡ ਘਟ ਕੇ ਸਿਰਫ ਗਿਆਰਾਂ ਪੁਆਇੰਟਸ ਰਹਿ ਚੁੱਕੀ ਹੈ ਔਰ ਲਿਬਰਲ ਪਾਰਟੀ ਦੀ ਲੀਡ ਹੈ ਜਿਹੜੀ ਵੱਧ ਗਈ ਹੈ, ਉਹ ਅ, ਅਠਾਈ ਪੁਆਇੰਟਸ ਹੋ ਚੁੱਕੀ ਹੈ, ਜਿਹੜੀ ਕਿ ਵੀਹ ਤੋਂ ਵੀ ਥੱਲੇ ਚਲੀ ਗਈ ਸੀ।
ਜੀ ਹੂੰ
ਤੁਸੀਂ ਅੰਦਾਜ਼ਾ ਲਾਓ ਕਿ ਜਸਟਿਨ ਟਰੂਡੋ ਦੇ ਅਸਤੀਫੇ ਨਾਲ ਅਜਿਹਾ ਕੀ ਹੋ ਗਿਆ ਕਿ ਲਿਬਰਲ ਪਾਰਟੀ ਅ, ਦੇ ਅੰਦਰ ਬਹੁਤ ਹੀ ਖੁਸ਼ਨੁਮਾ ਮਾਹੌਲ ਜਾਂ ਲੋਕਾਂ ਦੇ ਅੰਦਰ ਲਿਬਰਲ ਪਾਰਟੀ ਪ੍ਰਤੀ ਜਿਹੜਾ ਰੁਝਾਨ ਸੀ ਉਹ ਪੋਜ਼ਿਟਿਵ ਹੋ ਚੁੱਕਿਆ।
ਹੂੰ
ਹਾਲੇ ਤਾਂ ਕਿੰਨੇ ਦਿਨ ਹੋਏ ਨੇ? ਗਿਆਰਾਂ ਦਿਨ ਹੋਏ ਨੇ Canadian ਤਰੀਕ ਦੇ ਹਿਸਾਬ ਨਾਲ, ਅ, ਸਤਾਰਾਂ ਉਹ ਤਰੀਕ ਹੈ ਉੱਥੇ, ਸਤਾਰਾਂ ਜਨਵਰੀ ਹੈ ਤੇ ਛੇ ਜਨਵਰੀ ਨੂੰ ਜਸਟਿਨ ਟਰੂਡੋ ਨੇ ਐਲਾਨ ਕੀਤਾ ਸੀ।
ਜੀ
ਗਿਆਰਾਂ ਦਿਨਾਂ 'ਚ ਇਹ ਹਾਲ ਹੈ ਤੇ ਆਉਣ ਵਾਲੇ ਮਹੀਨੇ ਦੋ ਮਹੀਨੇ ਦੇ ਵਿੱਚ ਜਿਹੜਾ ਨਵਾਂ ਕੋਈ ਲਿਬਰਲ ਲੀਡਰ ਬਣੂਗਾ ਜਾਂ ਚੁਣਿਆ, ਮੇਬੀ ਉਹ ਕੋਈ ਵੀ ਹੋ ਸਕਦਾ, ਤਾਂ ਉਹ ਜਿਹੜੀਆਂ ਨਵੀਆਂ ਪਾਲਿਸੀਜ਼ ਲੈ ਕੇ ਆਊਗਾ, ਜੇ ਸਰਕਾਰ ਬਚੀ ਰਹੀ ਤਾਂ ਫਿਰ ਉਹ ਲਿਬਰਲ ਪਾਰਟੀ ਦੀਆਂ ਸੰਭਾਵਨਾਵਾਂ ਨੂੰ ਹੋਰ ਮਜ਼ਬੂਤ ਕਰ ਸਕਦਾ।
ਹੂੰ ਹੂੰ ਜੀ ਜੀ
ਇਹ ਹੁਣ ਸਰਵੇਖਣ ਹੈ, ਅਸੀਂ ਇਸ ਦੀ ਕੋਈ ਤਸਦੀਕ ਨਹੀਂ ਕਰਾਂਗੇ, ਪਰ ਬੜਾ ਹੈਰਾਨਕੁਨ ਹੈ।
ਹੂੰ
ਦੇਖੋ ਤੁਸੀਂ, B C ਦੇ ਵਿੱਚ ਬਹੁਤ ਹੀ ਲੋ ਲੈਵਲ ਤੇ ਜਾ ਰਹੀ ਸੀ ਲਿਬਰਲ ਪਾਰਟੀ ਤੇ ਹੁਣ ਉੱਥੇ ਰੁਝਾਨ ਤੇਈ ਫੀਸਦ ਲੋਕ ਲਿਬਰਲ ਪਾਰਟੀ ਦੇ ਹੱਕ ਵਿੱਚ ਆ ਚੁੱਕੇ ਨੇ, ਵੱਧ ਚੁੱਕਿਆ ਮਾਮਲਾ। ਤੇ ਇੱਥੇ ਅਲਬਰਟਾ 'ਚ ਤਾਂ ਸ਼ੁਰੂ ਤੋਂ ਹੀ ਰਿਹਾ, ਅਲਬਰਟਾ ਤੇ ਸਸਕੈਚਵਨ ਵਰਗੇ ਸੂਬੇ ਨੇ ਜਿਹੜੇ ਉੱਥੇ ਸ਼ੁਰੂ ਤੋਂ ਹੀ ਜਾਂ ਕਹਿ ਸਕਦੇ ਲੰਮਾ ਲੰਮੇ ਸਮੇਂ ਤੋਂ ਕੰਜ਼ਰਵੇਟਿਵ ਪਾਰਟੀ ਦਾ ਦਬਦਬਾ ਰਿਹਾ।
ਹੂੰ
ਤੇ ਪਰ ਜਿਹੜਾ neck to neck fight Ontario ਦੇ ਵਿੱਚ ਹੋਣ ਜਾ ਰਹੀ ਹੈ, ਉੱਥੇ ਜਿਹੜੀਆਂ ਸਮੱਸਿਆਵਾਂ ਨੇ, ਸੰਭਾਵਨਾਵਾਂ ਪੈਦਾ ਕਹਿ ਸਕਦੇ ਹਾਂ ਕਿ ਸੰਭਾਵਨਾਵਾਂ ਤਾਂ ਲਿਬਰਲ ਪਾਰਟੀ ਦੀਆਂ ਤੇ ਸਮੱਸਿਆਵਾਂ ਕੰਜ਼ਰਵੇਟਿਵ ਪਾਰਟੀ ਦੀਆਂ, ਕਿਉਂਕਿ ਇੱਥੇ ਜੇ ਨੈਕ ਟੂ ਨੈਕ ਫਾਈਟ ਹੋਊਗੀ ਤਾਂ ਸਭ ਤੋਂ ਜ਼ਿਆਦਾ ਪਾਰਲੀਮਾਨੀ ਸੀਟਾਂ ਤਾਂ ਇੱਥੇ ਹੀ ਨੇ।
ਜੀ ਹੂੰ
ਇੱਥੇ ਹੁਣ ਜੇ ਗੱਲ ਕੀਤੀ ਜਾਵੇ ਤਾਂ ਉਣਤਾਲੀ ਪਰਸੈਂਟ ਲੋਕ ਨੇ ਜਿਹੜੇ, ਉਨਤਾਲੀ ਫੀਸਦ ਲੋਕ ਕਹਾਂਗੇ ਕਿ ਲਿਬਰਲ ਪਾਰਟੀ ਦੇ ਹੱਕ ਵਿੱਚ ਨਜ਼ਰ ਆ ਰਹੇ ਨੇ।
ਜੀ
ਮਤਲਬ ਚੇਂਜ ਹੋ ਚੁੱਕਿਆ ਸਿਨਾਰੀਓ। ਇਹ ਇੱਕ ਸਰਵੇਖਣ ਹੈ, ਹਾਲਾਂਕਿ ਅਸੀਂ ਇਸ ਇਸ ਦੇ ਵਿੱਚ ਤਰੁੱਟੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਬੜਾ ਹੈਰਾਨਕੁਨ ਜਿਹਾ ਸਰਵੇਖਣ ਹੈ ਕਿ ਜਿਹੜੀ ਪਾਰਟੀ ਸੱਤਾ ਤੇ ਕਾਬਜ਼ ਹੁੰਦੀ ਤਕਰੀਬਨ ਤਕਰੀਬਨ ਤੈਅ ਮੰਨੀ ਜਾ ਰਹੀ ਸੀ, ਉਹ ਹੁਣ ਸੋਚਣ ਵਾਸਤੇ ਮਜਬੂਰ ਹੈ ਕਿ ਅਸੀਂ ਦੋ ਅੰਕ ਓਨਟਾਰੀਓ ਦੇ ਵਿੱਚ ਪਿੱਛੇ ਹੋ ਚੁੱਕੇ ਹਾਂ, ਦੋ ਅੰਕ, ਦੋ ਪੁਆਇੰਟਸ।
ਹੂੰ ਹੂੰ
ਹੁਣ ਇੱਥੇ ਕੰਜ਼ਰਵੇਟਿਵ ਪਾਰਟੀ ਸੈਂਤੀ ਪੁਆਇੰਟਸ ਤੇ ਹੈ, ਮਤਲਬ ਦੋ ਫੀਸਦ ਅੰਕ ਪਿੱਛੇ ਹੈ, ਤੇ ਫਿਰ ਸੀਟਾਂ ਦਾ ਅਸਰ ਵੀ ਇਸ ਦੇ ਨਾਲ ਪਊਗਾ, ਕਿਉਂਕਿ ਸਭ ਤੋਂ ਵੱਧ ਸੀਟਾਂ ਓਨਟਾਰੀਓ ਦੇ ਵਿੱਚ ਨੇ।
ਹੂੰ
ਹਾਲਾਂਕਿ ਹੋਰ ਬਹੁਤ ਘਟਨਾਕ੍ਰਮ ਵਾਪਰਨੇ ਨੇ, ਪਰ ਫਿਰ ਵੀ ਐਟਲਾਂਟਿਕ ਦੇ ਵਿੱਚ ਦੇਖ ਲਓ, ਐਟਲਾਂਟਿਕ ਦੇ ਵਿੱਚ ਵੀ ਕੰਜ਼ਰਵੇਟਿਵ ਪਾਰਟੀ ਨੇ ਆਪਣਾ ਦਬਦਬਾ ਕਾਇਮ ਕਰ ਲਿਆ ਸੀ ਐਟਲਾਂਟਿਕ ਕੈਨੇਡਾ ਦੇ ਵਿੱਚ, ਪਰ ਇੱਥੇ ਵੀ ਹੁਣ ਲਿਬਰਲ ਪਾਰਟੀ ਉਨੱਤੀ ਪੁਆਇੰਟਸ ਤੇ ਪੁੱਜ ਚੁੱਕੀ ਹੈ ਤੇ ਕੰਜ਼ਰਵੇਟਿਵ ਪਾਰਟੀ ਅਠੱਤੀ ਤੇ।
ਜੀ।
ਇਹ ਜਿਹੜਾ ਸਰਵੇ ਕੀਤਾ ਗਿਆ ਤੇਰਾਂ ਜਨਵਰੀ ਤੋਂ ਸੋਲਾਂ ਜਨਵਰੀ ਤੱਕ ਦਾ ਸਰਵੇ ਹੈ, ਜਿਸ ਦੇ ਅੰਕੜੇ ਸਤਾਰਾਂ ਜਨਵਰੀ ਨੂੰ ਪਬਲਿਸ਼ ਕੀਤੇ ਗਏ ਨੇ, ਤਾਂ ਬੜੇ ਹੈਰਾਨਕੁਨ ਨੇ।
ਹੂੰ ਹੂੰ
ਹਾਲਾਂਕਿ ਜੇ ਦੇਖਿਆ ਜਾਵੇ ਅਲਬਰਟਾ ਦੇ ਵਿੱਚ ਪੈਂਹਠ ਪਰਸੈਂਟ ਜਿਹੜੀ ਲੀਡ ਕੰਜ਼ਰਵੇਟਿਵ ਪਾਰਟੀ ਨੂੰ ਮਿਲੀ ਹੋਈ ਹੈ।
ਸੋ ਇੱਕ ਦਰਸ਼ਕ ਹੈਗੇ ਨੇ ਆਨਲਾਈਨ ਫੋਨ ਤੇ।
ਜੀ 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 ਜੀ
ਹੈਲੋ, ਹਾਂਜੀ, ਸੁਣ ਪਾ ਰਹੇ ਹੋ ਜੀ?
ਹੈਲੋ, ਹਾਂਜੀ ਹਾਂਜੀ
ਹਾਂਜੀ।
ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ।
ਹੂੰ
ਹਾਂਜੀ, ਉਪਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ, ਠੀਕ ਹੋ?
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਜੀ ਉਪਜੀਤ ਸਿੰਘ ਜੀ ਬੋਲ ਰਹੇ ਜੀ?
ਹਾਂਜੀ ਸਰ, ਤੁਸੀਂ ਔਨ ਏਅਰ ਹੋ, ਆਪਣੇ ਵਿਚਾਰ ਰੱਖੋ, ਕੀ ਕਹਿਣਾ ਚਾਹ ਰਹੇ ਹੋ?
ਮੈਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਜਿਸ ਦਿਨ ਤੁਸੀਂ ਬੰਕ ਵਾਲੀ ਨਿਊਜ਼ ਪੇਸ਼ ਕੀਤੀ ਸੀ।
ਜੀ ਜੀ
ਓਕੇ।
ਹਾਂਜੀ, ਉਸ ਦਿਨ ਤੁਸੀਂ ਸਾਇਓਨਾਰਾ ਲਫ਼ਜ਼ ਇੱਕ ਇਸਤੇਮਾਲ ਕੀਤਾ ਸੀਗਾ, ਸਾਇਓਨਾਰਾ, ਉਪਜੀਤ ਨੇ।
ਕਾਹਦੇ ਬਾਰੇ ਸਰ?
ਉਪ ਉਪਜੀਤ ਸਿੰਘ ਜੀ ਨੇ ਇੱਕ ਲਫ਼ਜ਼ ਇਸਤੇਮਾਲ ਕੀਤਾ ਸੀਗਾ ਸਾਇਓਨਾਰਾ, ਮੈਂ ਉਹਦਾ ਮੀਨਿੰਗ ਪੁੱਛਣਾ।
ਅੱਛਾ, ਉਹ ਬਾਏ ਬਾਏ ਕਹਿੰਦੇ ਜੀ ਜੈਪਨੀਜ਼ ਦੇ ਵਿੱਚ,
ਹਾਂਜੀ। ਹਾਂਜੀ,
ਜੈਪਨੀਜ਼ ਦੇ ਵਿੱਚ ਸਾਇਓਨਾਰਾ ਬਾਏ ਬਾਏ,
ਬਾਈ ਬਾਈ, ਠੀਕ ਹੈ, ਬਾਈ
ਹਾਂਜੀ
ਵੀ
ਪੁੱਛਣਾ ਸੀਗਾ ਜੀ, ਠੀਕ ਹੈ ਜੀ,
ਜੀ।
ਅਲਵਿਦਾ ਅਲਵਿਦਾ ਕੈਨੇਡਾ।
ਓਕੇ
ਜਿਹੜੇ ਸਟੱਡੀ ਵੀਜ਼ਾ ਤੇ
ਓਕੇ ਜੀ।
Okay sir, thank you.
ਆਉਂਦੇ ਨੇ। ਚਲੋ ਬਹੁਤ ਤੁਸੀਂ ਡੂੰਘਾਈ ਦੇ ਨਾਲ ਸਾਡੇ ਸ਼ਬਦਾਂ ਨੂੰ ਤੋਲਦੇ ਹੋ, ਤੇ ਬਾਈ ਚਾਂਸ ਮੈਨੂੰ ਨਾ ਹੀ ਪਤਾ ਹੁੰਦਾ ਤੇ ਬੰਦਾ ਕਈ ਵਾਰ ਐਂ ਵਰਤ ਦਿੰਦਾ ਤਾਂ ਬੜੀ ਮੁਸ਼ਕਲ ਦੇ ਵਿੱਚ ਘਿਰ ਜਾਣਾ ਸੀ।
ਜੀ ਜੀ।
ਚਲੋ ਠੀਕ ਹੈ, ਉਹ ਜੈਪਨੀਜ਼ ਲਫ਼ਜ਼ ਹੈ ਜੀ ਉਹ, ਮਤਲਬ ਇਹ ਕਹਿ ਸਕਦੇ ਹਾਂ ਕਿ ਬਿਲਕੁਲ ਡੂੰਘਾਈ ਨਾਲ ਅਰਥ ਤਾਂ ਨਹੀਂ ਪਤਾ, ਜਿਹੜੇ ਮੋਟੇ-ਮੋਟੇ ਪਤਾ ਨੇ ਕਿ ਹਾਂਜੀ ਅਲਵਿਦਾ ਕੈਨੇਡਾ ਜਿਹਨੂੰ ਕਹਿ ਦਿੰਦੇ ਆ ਵੀ ਬਾਏ ਬਾਏ ਕਰਤੀ, ਵੀ ਹੁਣ ਅਸੀਂ ਪਹੁੰਚ ਗਏ ਸਟੱਡੀ ਵੀਜ਼ਾ ਤੇ, ਤੇ ਹੁਣ ਅਸੀਂ ਸਾਡਾ ਜਿਹੜਾ ਮਕਸਦ ਸੀ, ਮੋਟਿਵ ਸੀ, ਉਹ ਤਾਂ ਅਸੀਂ ਯੂ ਐਸ ਜਾਣਾ ਸੀਗਾ, ਚਲੋ ਇੱਥੇ ਧਰਤੀ ਤੇ ਆ ਗਏ ਤੇ ਹੁਣ ਬਾਰਡਰ ਪਾਰ ਕਰਾਂਗੇ ਤੇ ਪਰਲੇ ਪਾਸੇ ਜਾ ਕੇ ਵਸ ਜਾਵਾਂਗੇ, ਪਰ ਉੱਥੇ ਵੀ ਹੁਣ ਸੌਖਾ ਨਹੀਂ ਹੈ।
ਹਾਂ ਹਾਂ ਹੂੰ
ਤੇ ਆਪਾਂ ਗੱਲ ਕਰ ਰਹੇ ਸੀਗੇ Canadian ਪੋਲਿਟਿਕਸ ਦੀ।
ਹੂੰ ਲਿਬਰਲ ਪਾਰਟੀ ਦੀ। ਜੀ ਜੀ।
ਬਹੁਤ ਬਹੁਤ ਹੀ ਹੈਰਾਨਕੁਨ ਤਰੀਕੇ ਦੇ ਨਾਲ ਜਿਹੜੇ ਅੰਕੜੇ ਚੇਂਜ ਹੋਏ ਨੇ, ਇਹ ਸਮਝ ਤੋਂ ਬਾਹਰ ਹੈ ਕਿ ਇੰਨੀ ਜਲਦੀ ਇੰਨੀ ਐਡੀਆਂ ਵੱਡੀਆਂ ਚੇਂਜਸ ਕਿਵੇਂ ਆ ਸਕਦੀਆਂ ਨੇ। ਕੀ ਜਸਟਿਨ ਟਰੂਡੋ ਦਾ ਚਿਹਰਾ ਹੀ ਸਿਰਫ ਤੇ ਸਿਰਫ ਸਮੱਸਿਆਵਾਂ ਪੈਦਾ ਕਰ ਰਿਹਾ ਸੀ? ਕਿਉਂਕਿ ਮਾਰਕ ਕਾਰਨੀ ਦੀ ਕਾਬਲੀਅਤ ਨੂੰ ਵੀ ਦੇਖਿਆ ਜਾ ਰਿਹਾ।
ਹੂੰ
ਮਾਰਕ ਕਾਰਨੀ ਉਹ ਸ਼ਖਸ ਨੇ ਜਿਨ੍ਹਾਂ ਨੂੰ ਆਲਮੀ ਮੰਦੀ ਵੇਲੇ ਜਦੋਂ ਪੂਰੀ ਦੁਨੀਆ ਰਿਸੈਸ਼ਨ ਦੇ ਵਿੱਚ ਸੀ ਦੋ ਹਜ਼ਾਰ ਅੱਠ ਦੇ ਵਿੱਚ, ਉਦੋਂ ਕੈਨੇਡਾ ਦਾ ਸੌਰੀ ਬੈਂਕ ਆਫ ਕੈਨੇਡਾ the governor ਥਾਪਿਆ ਗਿਆ ਸੀ।
ਜੀ ਜੀ।
ਤੇ ਉਸ ਬੰਦੇ ਨੇ ਕੈਨੇਡਾ ਦੇ ਵਿੱਚ ਉਹ ਮਾਰਕ ਕਾਰਨੀ ਦੇ ਕਾਰਜਕਾਲ ਦੌਰਾਨ ਇੱਕ ਵੀ ਬੈਂਕ ਦਿਵਾਲੀਆ ਨਹੀਂ ਹੋਇਆ।
ਹੂੰ
ਹਾਲਾਂਕਿ ਅਮਰੀਕਾ ਵਾਲੇ ਪਾਸੇ ਧੜਾ ਧੜ ਹੋ ਰਹੇ ਸੀ, ਅਮਰੀਕਾ ਵਾਲੇ ਪਾਸੇ ਸਾਰਿਆਂ ਨੂੰ ਪਤਾ ਹੈ ਦੋ ਹਜ਼ਾਰ ਅੱਠ ਦੇ ਰਿਸੈਸ਼ਨ ਦੀ ਜੋ ਘਟਨਾਕ੍ਰਮ ਕਿਵੇਂ ਲੀਮੈਨ ਤੇ ਹੋਰ, ਆਪਾਂ ਚਲੋ ਨਾਮ ਨਹੀਂ ਲਵਾਂਗੇ, ਤੇ ਉਹ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਸੀ ਯੂਰਪ ਦੇ ਵਿੱਚ। ਹਾਲਾਂਕਿ ਪੂਰੀ ਦੁਨੀਆ ਹੀ ਘਬਰਾਈ ਹੋਈ ਸੀ, ਪਰ ਮਾਰਕ ਕਾਰਨੀ ਉਸ ਵੇਲੇ ਬੈਂਕ ਆਫ ਕੈਨੇਡਾ ਦੇ ਗਵਰਨਰ ਸੀ।
ਜੀ।
ਤੇ ਉਧਰ ਉਸ ਤੋਂ ਬਾਅਦ ਉਸ ਤੋਂ ਬਾਅਦ ਬੈਂਕ ਆਫ ਇੰਗਲੈਂਡ ਦੇ ਵੀ ਗਵਰਨਰ ਰਹੇ ਤੇ ਬ੍ਰੈਗਜ਼ਿਟ ਦਾ ਮਸਲਾ ਨਜਿੱਠਿਆ, ਜਿਹੜਾ ਉਹਨਾਂ ਦਾ ਯੂਰਪੀ ਯੂਨੀਅਨ ਦਾ ਤੇ ਯੂਕੇ ਦਾ ਉਸ ਦੇ ਵਿੱਚੋਂ ਬਾਹਰ ਹੋਣ ਜਾਂ ਯੂਰਪੀ ਯੂਨੀਅਨ ਦੇ ਵਿੱਚ ਸ਼ਾਮਲ ਹੋਣ ਜਾਂ ਨਾ ਰਹਿਣ ਦਾ ਜੋ ਬਹੁਤ ਹੀ ਗੁੰਝਲਦਾਰ ਮਸਲਾ ਸੀ, ਕਿਉਂਕਿ ਯੂਕੇ ਨਹੀਂ ਸੀ ਚਾਹੁੰਦਾ ਕਿ ਅਸੀਂ ਯੂਰਪੀ ਯੂਨੀਅਨ ਦੇ ਵਿੱਚ ਕਾਇਮ ਰਹੀਏ।
ਹੂੰ ਹੂੰ
ਤਾਂ ਉਦੋਂ ਵੀ ਮਾਰਕ ਕਾਰਨੀ ਗਵਰਨਰ ਸੀਗੇ ਬੈਂਕ ਆਫ ਇੰਗਲੈਂਡ ਦੇ। ਉਹ ਉਹਨਾਂ ਨੇ ਆਪਣੇ ਤਰੀਕੇ ਨਾਲ, ਚਲੋ ਉਹਨਾਂ ਦੀ ਕਾਬਲੀਅਤ ਤੇ ਭਰੋਸਾ ਕੀਤਾ ਜਾ ਸਕਦਾ ਜਾਂ ਨਹੀਂ, ਇਹ ਮਾਹਰ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਨੇ, ਪਰ ਜਿਹੜੀਆਂ ਹੁਣ ਤੱਕ ਰਿਪੋਰਟਸ ਆ ਰਹੀਆਂ ਨੇ ਉਹ ਇਹ ਕਹਿੰਦੀਆਂ ਨੇ ਕਿ ਸਿਨਾਰੀਓ, ਪੋਲੀਟੀਕਲ ਸਿਨਾਰੀਓ ਕੈਨੇਡਾ ਦੇ ਵਿੱਚ ਚੇਂਜ ਹੁੰਦਾ ਨਜ਼ਰ ਆ ਰਿਹਾ। ਕਿੱਥੇ ਕੁ ਤੱਕ ਜਾਊਗਾ ਇਹ ਕਹਿਣਾ ਮੁਸ਼ਕਲ ਹੈ, ਆਪਾਂ ਕੋਈ ਬਹੁਤ ਵੱਡੇ ਸਟ੍ਰੈਟਜਿਸਟ ਤਾਂ ਹੈ ਨਹੀਂਗੇ, ਜੋ ਸਰਵੇ ਸਾਹਮਣੇ ਆਇਆ ਤੇ ਜੋ ਆਲਾ ਦੁਆਲਾ ਨਜ਼ਰ ਆ ਰਿਹਾ, ਉਹ ਕਹਿੰਦੇ ਹੁਣ ਪੀਏ ਪੋਲੀਐਵ ਸਾਹਿਬ ਨੂੰ ਤਾਂ ਇਕਨੋਮਿਕਸ ਦਾ ਊੜਾ ਆੜਾ ਵੀ ਨਹੀਂ ਆਉਂਦਾ ਹੈ, ਕਹਿੰਦੇ ਉਹ ਕਿਵੇਂ ਸੰਭਾਲਣਗੇ ਮੁਲਕ ਨੂੰ?
ਹੂੰ ਜੀ। ਹੂੰ ਹੂੰ ਹੂੰ
ਹਾਲਾਂਕਿ ਗੱਲਾਂ ਵੱਡੀਆਂ, ਦਾਅਵੇ ਵੱਡੇ ਵੱਡੇ ਕਰ ਰਹੇ ਨੇ ਤੇ ਉਹ ਕਾਰਬਨ ਟੈਕਸ ਕਾਰਬਨ ਟੈਕਸ ਕਰ ਰਹੇ ਨੇ। ਕਹਿੰਦੇ ਚਲੋ ਕਾਰਬਨ ਟੈਕਸ ਹਟਾ ਵੀ ਦਿੰਨੇ ਆ, ਫੇਰ ਉਹਦੇ ਨਾਲ ਕੀ Canadian ਇਕਨੋਮੀ ਲੀਹ ਤੇ ਆ ਜਾਊਗੀ?
ਜੀ। ਹੂੰ
ਕਹਿੰਦੇ ਨਹੀਂ, ਇਹਦਾ ਮਤਲਬ ਇਹ ਨਹੀਂ ਹੈ, Canadian ਇਕਨੋਮੀ ਨੂੰ ਫਾਸਟ ਕਰਨਾ ਹੈ। ਪਿਛਲੇ ਸਮੇਂ ਦਾ ਟਰੂਡੋ ਨੂੰ ਵੀ ਨਿੰਦਿਆ ਉਹਨਾਂ ਨੇ, ਮਾਰਕ ਕਾਰਨੀ ਸਾਹਿਬ ਨੇ, ਕਿ ਭਾਈ ਜਸਟਿਨ ਟਰੂਡੋ ਨੇ ਵੀ ਸਹੀ ਤਰੀਕੇ ਦੇ ਨਾਲ Canadian ਇਕਨੋਮੀ ਨੂੰ, ਅਰਥਚਾਰੇ ਨੂੰ ਨਹੀਂ ਸੰਭਾਲਿਆ, ਨਹੀਂ ਤਾਂ ਉਜਰਤ ਦਰਾਂ ਜਿਹੜੀਆਂ ਵੇਜਸ ਨੇ ਹੋਰ ਜ਼ਿਆਦਾ ਵਧਣੀਆਂ ਸੀ, ਇਨਫਲੇਸ਼ਨ ਦੇ ਹਿਸਾਬ ਨਾਲ ਅੱਗੇ ਜਾਣੀਆਂ ਸੀ।
ਜੀ। ਹੂੰ ਹੂੰ ਸੋ ਬਾਕੀ ਹਾਲਾਂਕਿ ਜਸਟਿਨ ਟਰੂਡੋ ਦੇ ਵੱਲੋਂ ਕਈ ਇੱਦਾਂ ਦੀਆਂ ਪਾਲਿਸੀਜ਼ ਲਿਆਂਦੀਆਂ ਗਈਆਂ ਜਿਸ ਦੀ ਲੋਕਾਂ ਦੇ ਵੱਲੋਂ ਸਰਾਹਨਾ ਵੀ ਕੀਤੀ ਗਈ ਸੀ, ਜਦੋਂ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਮੈਂ ਰਿਜ਼ਾਈਨ ਕਰ ਰਿਹਾ, ਤੁਸੀਂ ਆਪਣਾ ਅਗਲਾ ਜਿਹੜਾ ਕਿ ਲੀਡਰ ਚੁਣੋ। ਕਿਵੇਂ ਦਰਸ਼ਕਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ, ਕਈਆਂ ਦੇ ਵੱਲੋਂ ਹਾਂ ਪੱਖੀ ਹੁੰਗਾਰਾ ਵੀ ਦਿੱਤਾ ਗਿਆ, ਪਰ ਹੁਣ ਜਦੋਂ ਇਹ ਸਥਿਤੀ ਸਾਹਮਣੇ ਆਈ ਹੈ ਤਾਂ ਕਹਿੰਦੇ ਨੇ ਕਿ ਜਨਤਾ ਦੀ ਨਬਜ਼ ਪਹਿਚਾਨਣੀ ਇੰਨੀ ਸੌਖੀ ਨਹੀਂ ਹੁੰਦੀ।
ਬਿਲਕੁਲ, ਦੇਖੋ ਹੁਣ ਫਿਲਹਾਲ ਤਾਂ ਕਹਿਣਾ ਮੁਸ਼ਕਲ ਹੈ ਕਿ ਇਹ ਬਿਲਕੁਲ ਸੀਨ ਇਸੇ ਤਰੀਕੇ ਦੇ ਨਾਲ ਕਾਇਮ ਰਹੂਗਾ ਜਾਂ ਕਿੱਧਰ ਨੂੰ।
ਸੋ ਇੱਕ ਦਰਸ਼ਕ ਆਪਾਂ ਲੈਣੇ ਜੀ ਜੀ ਆਪਣੇ ਨਾਲ ਹੈਗੇ ਨੇ।
ਜੀ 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 ਜੀ
ਹੈਲੋ ਹੈਲੋ
ਹੈਲੋ ਜੀ, ਪਰਮਿੰਦਰ ਬੋਲਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਉਪਜੀਤ ਜੀ, ਸਤਿ ਸ੍ਰੀ ਅਕਾਲ ਬੇਟਾ।
ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ, ਗੱਲ ਤੁਸੀਂ ਕਰ ਰਹੇ ਸੀਗੇ ਬਈ ਜਿਹੜੀ ਰੇਟ ਰੇਟ ਜਿਹੜੀ ਹੈਗੀ ਆ ਉਹ ਰੇਟ ਉਹਨਾਂ ਦੀ ਉੱਪਰ ਥੱਲੇ ਹੋ ਰਹੀ ਹੈ
ਹੂੰ ਹੂੰ
ਹੂੰ
ਹਾਂਜੀ ਹਾਂਜੀ ਜੀ।
ਦੋਨਾਂ ਪਾਰਟੀਆਂ ਦੀ।
ਹੂੰ ਹੂੰ ਹੂੰ
ਹੂੰ
ਇਹ ਗੱਲ ਇਸ ਤਰ੍ਹਾਂ ਅਪਜੀਤ, ਜੋ ਅਸੀਂ ਇੱਥੇ ਬੈਠੇ ਭਾਂਪ ਰਹੇ ਹਾਂ ਵੀਹ ਸਾਲ ਤੋਂ,
ਓਕੇ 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 ਜੀ।
ਹੂੰ
ਜੋ ਮਤਲਬ ਇੱਕ ਵਧੀਆ ਪ੍ਰਾਈਮ ਮਿਨਿਸਟਰ ਜਾ ਰਿਹਾ ਕੈਨੇਡਾ ਦਾ, ਮੈਂ ਤਾਂ ਇਹ ਕਹੂੰਗੀ, ਕਿਉਂਕਿ ਉਹ ਵਕਤ ਹੀ ਸੀ ਕਿ ਕੁਛ ਹੜ੍ਹ ਆ ਗਿਆ ਜਾਂ ਨਹੀਂ ਸੰਭਾਲਿਆ ਗਿਆ ਕੁਛ।
ਓਕੇ ਓਕੇ ਓਕੇ
ਮੈਂ ਅੱਗੇ ਵੀ ਮਹਿਸੂਸ ਕਰਦੀ ਹੁੰਦੀ ਕਿ ਸਲਾਹਕਾਰਾਂ ਨੇ ਵੀ ਡੋਬਿਆ ਇਸ ਇਹ ਬੰਦੇ ਨੂੰ, ਮਤਲਬ ਭੋਲਾ ਬੰਦਾ ਹਨਾ, ਇਹਨਾਂ ਲੋਕਾਂ ਨੂੰ ਆਉਂਦਾ ਨਹੀਂ ਹੈ।
ਹੂੰ ਹੂੰ ਜੀ। ਹੂੰ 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 ਹੂੰ
ਚਲੋ ਉਹ ਹੁਣ ਜਾ ਰਿਹਾ, ਹੁਣ ਇਹਦੀ ਥਾਂ ਤੇ ਮਿਸਟਰ ਕਾਰਨੇ,
ਹੂੰ
ਹੂੰ
ਜਿਹੜਾ ਕਿ ਇੱਕ ਬਹੁਤ ਤਜਰਬੇਕਾਰ ਬੰਦਾ, ਜਿਸ ਤਰ੍ਹਾਂ ਸਾਡੀ ਇੱਕ ਵਾਰੀ ਹਿੰਦੁਸਤਾਨ ਦੀ, ਇੰਡੀਆ ਦੀ ਹਾਲਤ ਇਹ ਹੋ ਗਈ ਸੀ ਕਿ ਸਾਡਾ ਜਿਹੜਾ ਸੋਨਾ ਸੀ ਜਾਂ ਰਿਜ਼ਰਵ ਸਾਡਾ ਪੈਸਾ ਰੱਖਿਆ ਹੋਇਆ ਸੀਗਾ,
ਹੂੰ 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 ਬਿਲਕੁਲ।
ਹੂੰ
ਉਹ ਵੀ ਸਾਡਾ ਉਹ ਸਾਨੂੰ ਉੱਥੇ ਜਮ੍ਹਾਂ ਕਰਾ ਕੇ ਕਰਜ਼ਾ ਲੈਣਾ ਪੈ ਗਿਆ ਸੀ, ਤਾਂ ਮਨਮੋਹਨ ਸਿੰਘ ਮਸੀਹਾ ਬਣ ਕੇ ਆਇਆ
ਹੂੰ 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 ਹੂੰ
ਜੀ ਜੀ ਜੀ
ਬਿਲਕੁਲ ਜੀ ਜੀ ਜੀ।
ਔਰ ਉਹਨਾਂ ਨੇ ਆਪਣੀਆਂ ਪਾਲਿਸੀਜ਼ ਦੇ ਨਾਲ ਇਹਨੂੰ ਉੱਤੇ ਲਗਿਆ ਕਿ ਭਾਰਤ ਦੇ ਬਹੁਤ ਅੱਜ ਭੰਡਾਰ ਜਿਹੜੇ ਨੇ ਚਾਰ ਗੁਣਾ ਤੋਂ ਵੀ ਵੱਧ, ਪੰਜ ਗੁਣਾ ਜਿਹੜੇ ਹੈਗੇ ਨੇ ਅਰਬਾਂ 'ਚ ਨੇ ਤੇ ਲੀਹ ਤੇ ਚੜਿਆ।
ਹੂੰ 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 ਜੀ ਜੀ ਜੀ।
ਇਹ ਮਿਸਟਰ ਕਾਰਨੇ ਆ ਜਿਹੜਾ ਦਾ ਸੇਮ ਮੈਂ ਕਹੂੰਗੀ ਇਹਦੀ ਤੁਲਨਾ ਅਸੀਂ ਕਰ ਸਕਦੇ ਹਾਂ,
ਹੂੰ ਹੂੰ ਓਕੇ ਓਕੇ
ਹੂੰ ਜੀ
ਜਿਹੜਾ ਕਿ ਆਪਣੇ ਕ੍ਰਾਈਸਿਸ ਹੈ।
ਚਲੋ।
ਇਹ ਬੰਦਾ ਜੇ ਆ ਇਹਨੇ ਕਹਿਤਾ ਕਿ ਮੈਂ ਆ ਗਿਆ ਉਹਦੇ ਵਿੱਚ, ਉਹਨਾਂ ਦੀ ਰਾਈਡ ਦੇ ਵਿੱਚ ਆ ਗਿਆ, ਮੈਂ
ਹੂੰ ਬਿਲਕੁਲ, ਹਾਂਜੀ ਹਾਂਜੀ।
ਜੀ, ਚਲੋ
ਲੜੂੰਗਾ,
ਹੂੰ ਹੂੰ
ਮੈਮ।
ਹਾਂ ਲੀਡਰਸ਼ਿਪ। ਔਰ ਜਿਸ ਤੱਕ ਮੇਰਾ ਖਿਆਲ ਹੈ, ਤੁਸੀਂ ਦੇਖੋ ਇਹਨਾਂ ਲੀਡਰਸ਼ਿਪ ਮਿਲ ਵੀ ਜਾਣੀ ਹੈ, ਲੋਕ ਇਹਨਾਂ 'ਚ ਵਿਸ਼ਵਾਸ ਰੱਖਦੇ ਨੇ
ਹੂੰ ਹੂੰ ਚਲੋ ਸ਼ੁ
Okay ma'am, thank you, thank you ma'am, please thank you.
ਔਰ ਲੱਗਦਾ ਹੈ ਕਿ ਇਹ ਹਾਂ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਪੱਖ ਰੱਖਿਆ ਹੈਗਾ, ਕਿਉਂਕਿ ਭਲੀ ਭਾਂਤੀ ਬਾਖੂਬੀ ਜਿਹੜੀ ਕੀ ਹੈਗੀ ਆ ਅਸਲੀਅਤ ਉੱਥੋਂ ਦੇ ਵਸਨੀਕ ਹੀ ਸਾਂਝੀ ਕਰ ਸਕਦੇ ਹਾਂ।
ਹੂੰ ਹੂੰ
ਇਸ ਸਾਡੇ ਕੋਲ ਜੋ ਰਿਪੋਰਟਸ ਆਉਂਦੀ ਉਹੀ ਸ਼ੇਅਰ ਕਰਦੇ ਹੈਗੇ ਤੁਹਾਡੇ।
ਬਿਲਕੁਲ, ਦੇਖੋ ਮੈਡਮ ਨੇ ਵੀ ਇਹੀ ਗੱਲ ਕੀਤੀ ਹੈ ਕਿ ਮਾਰਕ ਕਾਰਨੀ ਲੀਡਰਸ਼ਿਪ ਦੌੜ ਵਿੱਚ ਵੀ ਸ਼ਾਮਲ ਹੋ ਚੁੱਕੇ ਨੇ, ਹਾਲਾਂਕਿ ਕ੍ਰਿਸਟੀਆ ਫਰੀਲੈਂਡ ਟੱਕਰ ਦੇਣਗੇ ਸਖਤ, ਵਿੱਤ ਮੰਤਰਾਲਾ ਵੀ ਉਹਨਾਂ ਕੋਲੇ ਰਿਹਾ ਹੈ।
ਹੂੰ ਹੂੰ ਜੀ।